ਸਾਈਂ ਜੀ ਮਹਾਰਾਜ ਨੂੰ ਕੀ ਕਹਿਣਾ ਹੈ? ਉਹ ਅਸੀਂ ਉੱਠਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਅਸੀਂ ਉੱਠਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਉੱਠਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਅਸੀਂ ਉੱਠਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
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 ਉੱਠਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਉੱਠਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਹਰੀ ਨਾਮ ਦੀ ਜੈ ਹੋ। ਨਾਮ ਤੇਰੇ ਦੀ ਚੜੀ ਖੁਮਾਰੀ,
ਨਾਮ ਤੇਰੇ ਦੀ ਚੜੀ ਖੁਮਾਰੀ,
ਨਾਮ ਤੇਰੇ ਸੋਹਣਾ ਕੋਈ ਰਕਸ਼ਾ ਦੇਵੇ, ਦੀਵੇ ਦਾ ਪੀਰ ਸੋਹਣਾ ਕੋਈ ਰਕਸ਼ਾ ਦੇਵੇ, ਦੀਵੇ ਦਾ ਪੀਰ ਸੋਹਣਾ ਕੋਈ ਰਕਸ਼ਾ ਦੇਵੇ, ਦੀਵੇ ਦਾ ਪੀਰ ਸੋਹਣਾ ਕੋਈ ਰਕਸ਼ਾ ਦੇਵੇ। ਉਹ ਜਿੰਦੀ ਉਹਦੇ ਨਾਮੇ ਰਾਮਾ ਜਿਹੜਾ ਦਾਤਾ ਨੂੰ ਮਿਲਾ ਦੇਵੇ, ਉਹ ਜਿੰਦੀ ਉਹਦੇ ਨਾਮੇ ਰਾਮਾ ਜਿਹੜਾ ਦਾਤਾ ਨੂੰ ਮਿਲਾ ਦੇਵੇ, ਉਹ ਜਿੰਦੀ ਉਹਦੇ ਨਾਮੇ ਰਾਮਾ ਜਿਹੜਾ ਦਾਤਾ ਨੂੰ ਮਿਲਾ ਦੇਵੇ,
ਉਹ ਜਿੰਦੀ ਉਹਦੇ ਨਾਲ ਰਾਮਾ ਜਿਹੜਾ ਦਾਤਾ ਨੂੰ ਮਿਲਾ ਦੇਵੇ।
ਉਹ ਜੀਵੇ ਦਾਤਾ ਪੀਰ ਸੋਹਣਾ ਜੀਵੇ ਜੀਵੇ, ਜੀਵੇ ਦਾਤਾ ਪੀਰ ਸੋਹਣਾ ਜੀਵੇ ਜੀਵੇ, ਜੀਵੇ ਦਾਤਾ ਪੀਰ ਸੋਹਣਾ ਜੀਵੇ ਜੀਵੇ,
ਦਾਤਾ ਪੀਰ ਸੋਹਣਾ ਜੀਵੇ ਜੀਵੇ,
ਜੀਵੇ ਦਾਤਾ ਪੀਰ ਸੋਹਣਾ ਕੋਈ ਰਕਸ਼ਾ ਦੇਵੇ, ਜੀਵੇ ਦਾਤਾ ਪੀਰ ਸੋਹਣਾ ਕੋਈ ਰਕਸ਼ਾ ਦੇਵੇ, ਉਹ ਜਿੰਦੀ ਉਹਦੇ ਨਾਮੇ ਰਾਮਾ। ਸਾਡੇ ਵਿਚਕਾਰ ਗੁਰੂ ਜੀ ਪਹੁੰਚੇ ਹੈ ਸਾਡੇ ਬਾਬੇ ਦਾਤਾ ਪੀਰ ਸੋਹਣਾ ਕੋਈ ਰਕਸ਼ਾ ਲਾ ਦੇਵੇ, ਜਿਵੇਂ ਦਾਤਾ ਪੀਰ ਸੋਹਣਾ ਕੋਈ ਰਕਸ਼ਾ ਲਾ ਦੇਵੇ, ਉਹ ਜਿੰਦੀ ਉਹਦੇ ਨਾਮੇ ਲਾਵਾਂ ਜਿਹੜਾ ਦਾਤਾ ਨੂੰ ਮਿਲਾ ਦੇਵੇ,
ਉਹ ਜਿੰਦੀ ਉਹਦੇ ਨਾਲ ਲਾਵਾਂ ਜਿਹੜਾ ਦਾਤਾ ਨੂੰ ਮਿਲਾ ਦੇਵੇ,
ਉਹ ਜਿੰਦੀ ਉਹਦੇ ਨਾਮੇ ਲਾਵਾਂ ਜਿਹੜਾ ਦਾਤਾ ਨੂੰ ਮਿਲਾ ਦੇਵੇ,
ਉਹ ਜਿੰਦੀ ਉਹਦੇ ਨਾਲ ਲਾਵਾਂ ਜਿਹੜਾ ਦਾਤਾ ਨੂੰ ਮਿਲਾ ਦੇਵੇ।
ਉਹ ਜਿਵੇਂ ਦਾਤਾ ਪੀਰ ਸੋਹਣਾ ਗੱਠਿਆਂ ਦੀ ਗੱਠ ਆਈ, ਜਿਵੇਂ ਦਾਤਾ ਪੀਰ ਸੋਹਣਾ ਗੱਠਿਆਂ ਦੀ ਗੱਠ ਆਈ, ਜਿਵੇਂ ਦਾਤਾ ਪੀਰ ਸੋਹਣਾ ਗੱਠਿਆਂ ਦੀ ਗੱਠ ਆਈ। ਅਸਾਂ ਰੁਲ ਜਾਣਾ ਸੀ, ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਉਹ ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਸਾਨੂੰ ਕਿਤੇ ਨਾ ਮਿਲਦੀ ਥਾਂ, ਅਸਾਂ ਰੁਲ ਜਾਣਾ ਸੀ। ਉਹ ਜੇ ਤੂੰ ਨਾ ਫੜਦਾ ਸਾਡੀ ਬਾਂਹ, ਜੇ ਤੂੰ ਨਾ ਹੋਈ ਨਾਮ ਤੇਰੇ ਦੀ ਚੜੀ ਖੁਮਾਰੀ,
ਨਾਮ ਤੇਰੇ ਦੀ ਚੜੀ ਖੁਮਾਰੀ,
ਨਾਮ ਤੇਰੇ ਦੀ ਚੜੀ ਖੁਮਾਰੀ,
ਨਾਮ ਤੇਰੇ ਦੀ ਚੜੀ ਖੁਮਾਰੀ।
ਰੋਸ਼ਨ ਹੋ ਗਈ ਜ਼ਿੰਦਗੀ ਸਾਰੀ,
ਰੋਸ਼ਨ ਹੋ ਗਈ ਜ਼ਿੰਦਗੀ।
ਬੋਲ ਵਰਿੰਦਾਵਨ ਬਿਹਾਰੀ ਲਾਲ ਕੀ, ਬੋਲ ਡੇਰਾ ਬਾਬਾ ਗੁਸਾਈ ਵਾਲੇ ਮਹਾਰਾਜ ਕੀ, ਬੋਲ ਸਤਿਗੁਰੂ ਸਵਾਮੀ ਜੀ ਮਹਾਰਾਜ ਕੀ ਜੈਕਾਰਾ ਭੋਲੇਨਾਥ ਦਾ, ਬੋਲ
ਕੀ ਜੈ। ਜੈ। ਬੋਲ ਸੱਚੇ ਦਰਬਾਰ ਕੀ ਜੈ।
ਬੋਲ ਗਣਪਤੀ ਮਹਾਰਾਜ ਕੀ ਪਵਨ ਸੁਤ ਹਨੂਮਾਨ ਕੀ ਜੈਕਾਰਾ ਭੈਰਵ ਬਾਬੇ ਦਾ, ਬੋਲ ਸੱਚੇ ਦਰਬਾਰ
ਕੀ ਜੈ। ਕੀ ਜੈ। ਕੀ ਜੈ।
ਭਾਈ ਸੱਚੀਆਂ ਜੋਤਾਂ ਵਾਲੀ ਮਾਤਾ ਤੁਹਾਡੀ ਸਦਾ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨੇ ਵਾਲੀ ਮਾਤਾ
ਤੁਹਾਡੀ ਸਦਾ ਹੀ ਜੈ।
ਜੈਕਾਰਾ ਕਰਾਲੀ ਵਾਲੀ ਮਾਈ ਦਾ, ਬੋਲ ਸੱਚੇ
ਬੋਲੇ ਸੱਚੇ ਦਰਬਾਰ। ਝੰਡੇ ਨੂੰ ਸਿਤਾਰੇ ਲੱਗੇ ਹੋਏ ਨੇ, ਬਾਬਾ ਤੇਰੇ ਝੰਡੇ ਨੂੰ।
ਵਰਮਾ ਜੀ ਦੇ ਫਾਦਰ ਸਾਹਿਬ ਬਹੁਤ ਸਾਰਾ ਮਾਣ ਕਰ ਰਹੇ ਆ, ਅਰਦਾਸ ਕਰਾ ਰਹੇ, ਚੜ੍ਹਦੇ ਕਲਾ ਬਖਸ਼ੇ।
ਤੇ ਗੋਲਮ ਜੀ ਨੂੰ ਬੇਨਤੀ ਜੀ, ਗੋਲਮ ਜੀ ਆ ਜਾਓ।
ਸਾਰੀਆਂ ਹੋਰ ਭੈਣਾਂ ਅਰਦਾਸ ਕਰਾ ਰਹੀਆਂ, ਚੜ੍ਹਦੇ ਕਲਾ ਬਖਸ਼ੇ।
ਮਾਰੀ
ਨਾਮ ਤੇਰੇ ਦੀ ਚੜੀ ਖੁਮਾਰੀ,
ਰੋਸ਼ਨ ਹੋ ਗਈ ਜ਼ਿੰਦਗੀ ਸਾਰੀ,
ਰੋਸ਼ਨ ਹੋ ਗਈ ਜ਼ਿੰਦਗੀ ਸਾਰੀ।
ਸਭ ਮਿਲ ਕੇ, ਸਭ ਮਿਲ ਕੇ, ਸਭ ਮਿਲ ਕੇ ਖੁਸ਼ੀਆਂ ਖੇੜੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਆਸਰੇ ਤੇਰੇ ਸਾਨੂੰ ਰੱਖ ਚਰਨਾਂ ਦੇ ਨੇੜੇ।
ਅਸੀਂ ਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਉੱਡਦੇ ਆਸਰੇ ਤੇਰੇ ਸਾਨੂੰ ਰੱਖ ਚਰਨਾਂ ਦੇ ਨੇੜੇ।
ਸਾਨੂੰ ਰੱਖ ਚਰਨਾਂ ਦੇ ਨੇੜੇ।
ਰੱਖ ਚਰਨਾਂ ਦੇ ਨੇੜੇ।
ਸਾਨੂੰ ਰੱਖ ਚਰਨਾਂ ਦੇ ਨੇੜੇ।
ਰੱਖ ਚਰਨਾਂ ਦੇ ਨੇੜੇ।
ਉੱਡਦੇ ਆਸਰੇ ਤੇਰੇ, ਉੱਡਦੇ, ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਉੱਡਦੇ ਆਸਰੇ ਤੇਰੇ ਸਾਨੂੰ ਰੱਖ ਚਰਨਾਂ ਦੇ ਨੇੜੇ।
ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
ਉੱਡਦੇ ਆਸਰੇ ਤੇਰੇ ਸਾਨੂੰ ਰੱਖ ਚਰਨਾਂ ਦੇ ਨੇੜੇ।
ਸਾਡੇ ਭਾਜੀ ਹੋਏ ਨਾ ਦੀ ਸਾਈਂ ਦੀ,
ਇੰਨਾ ਦਿੰਦਾ ਸਾਈਂ ਦੀ,
ਨਜ਼ਾਰੇ ਲੱਗੇ ਹੋਏ ਨੇ ਬਾਬਾ ਤੇਰੇ ਝੰਡੇ ਨੂੰ ਸਿਤਾਰੇ ਲੱਗੇ ਹੋਏ ਨੇ,
ਬਾਬਾ ਤੇਰੇ ਝੰਡੇ ਨੂੰ ਸਿਤਾਰੇ
ਲੱਗੇ ਹੋਏ ਨੇ। ਹੋ ਇਹਨਾਂ ਦੀ ਤਾਂ ਬਾਬਾ ਜੀ,
ਇੰਨਾ ਦਿੰਦਾ ਬਾਬਾ ਜੀ,
ਹੋ ਇਹਨਾਂ ਦੀ ਤਾਂ ਸਾਈਂ ਦੀ,
ਇੰਨਾ ਦਿੰਦਾ ਸਾਈਂ ਦੀ,
ਨਜ਼ਾਰੇ ਲੱਗੇ ਹੋਏ ਨੇ ਤੇਰੇ ਝੰਡੇ ਨੂੰ ਸਿਤਾਰੇ ਲੱਗੇ ਹੋਏ ਨੇ, ਬਾਬਾ ਤੇਰੇ ਝੰਡੇ ਨੂੰ।
ਸਾਰੇ ਗੋਗਰਾ ਜੀ ਬਹੁਤ ਸਾਰਾ ਮਾਣ ਕਰਦੇ, thank you.
ਉਹ ਸਾਈਕਲਾਂ ਤੇ ਸਾਨੂੰ ਬਾਬਾ ਕਾਰਾਂ ਦੇ ਦਿੱਤੀਆਂ, ਉਜੜੇ ਬਾਗਾਂ ਨੂੰ ਬਹਾਰਾਂ ਦੇ ਦਿੱਤੀਆਂ। ਉਹ ਸਾਈਕਲਾਂ ਤੋਂ ਸਾਨੂੰ ਬਾਬਾ ਕਾਰਾਂ ਦੇ ਦਿੱਤੀਆਂ,
ਉਜੜੇ ਹੋਏ ਬਾਗਾਂ ਨੂੰ
ਬਹਾਰਾਂ ਦੇ ਦਿੱਤੀਆਂ। ਓ ਤੇਰੀ ਮਿਹਰ ਨਾਲ ਛੋਟੇ ਅੱਜ ਵੱਡੇ ਹੋਏ ਨੇ, ਤੇਰੀ ਮਿਹਰ ਨਾਲ ਛੋਟੇ ਅੱਜ ਵੱਡੇ ਹੋਏ ਨੇ। ਓ ਇਹਨਾਂ ਦੀ ਤਾਂ ਸਾਈਂ ਦੀ,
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 ਨਜ਼ਾਰੇ ਲੱਗੇ ਹੋਏ ਨੇ ਬਾਬਾ ਤੇਰੇ ਝੰਡੇ ਨੂੰ ਸਿਤਾਰੇ ਲੱਗੇ ਹੋਏ ਨੇ। ਬਾਬਾ ਇਹਨਾਂ ਦੀ ਤਾਂ ਸਾਈਂ ਦੀ,
ਇਹਨਾਂ ਦੀ ਤਾਂ ਸਾਈਂ ਦੀ,
ਨਜ਼ਾਰੇ ਲੱਗੇ ਹੋਏ ਨੇ ਬਾਬਾ ਤੇਰੇ ਝੰਡੇ ਨੂੰ ਸਿਤਾਰੇ ਲੱਗੇ ਹੋਏ ਨੇ,
ਬਾਬਾ ਤੇਰੇ ਝੰਡੇ ਨੂੰ
ਸਿਤਾਰੇ ਲੱਗੇ ਹੋਏ ਨੇ। ਹੋ ਇਹਨਾਂ ਦੀ ਤਾਂ ਬਾਬਾ ਜੀ,
ਇਹਨਾਂ ਦੀ ਤਾਂ ਬਾਬਾ ਜੀ,
ਹੋ ਇਹਨਾਂ ਦੀ ਤਾਂ ਸਾਈਂ ਦੀ,
ਇਹਨਾਂ ਦੀ ਤਾਂ ਸਾਈਂ ਦੀ,
ਨਜ਼ਾਰੇ ਲੱਗੇ ਹੋਏ ਨੇ।
ਤੁਹਾਨੂੰ ਪਤਾ ਹੀ ਹੈ ਕਿ ਅੱਜ ਬਹੁਤ ਹੇਮਰਾਜ ਵਰਮਾ ਜੀ ਦੇ ਪਰਿਵਾਰ ਵਿੱਚ ਬਹੁਤ ਹੀ ਵੱਡਾ ਖੁਸ਼ੀਆਂ ਦਾ ਦਿਹਾੜਾ ਹੈ, ਜਿਸ ਨੂੰ ਅਸੀਂ ਅੱਜ ਇਕੱਠੇ ਹੋ ਕੇ ਮਨਾ ਰਹੇ ਹਾਂ।
ਇਸ ਦੌਰਾਨ ਪਰਿਵਾਰ ਨੇ ਪਰਮਪਿਤਾ ਪਰਮੇਸ਼ਰ ਸ਼੍ਰੀ ਸਾਈਂ ਬਾਬਾ ਜੀ ਅਤੇ ਪਰਮਪਿਤਾ ਪਰਮੇਸ਼ਰ ਭਗਵਾਨ ਸ਼੍ਰੀ ਸੱਤਿਆ ਸਾਈਂ ਬਾਬਾ ਜੀ ਦਾ ਓਟ ਆਸਰਾ ਲੈ ਕੇ ਆਪਣੇ ਗ੍ਰਹਿ ਵਿਖੇ ਅੱਜ ਭਜਨ ਦਾ ਆਯੋਜਨ ਕੀਤਾ ਸੀ, ਜੋ ਕਿ ਸਾਢੇ ਪੰਜ ਵਜੇ ਸ਼ੁਰੂ ਹੋ ਗਿਆ ਸੀ ਤੇ ਨਾਲ ਹੀ ਭਜਨ ਜੋ ਹੁੰਦਾ ਹੈ ਤਕਰੀਬਨ ਇੱਕ ਘੰਟੇ ਦਾ ਹੁੰਦਾ ਹੈ। ਇੱਕ ਘੰਟੇ ਬਾਅਦ ਅਸੀਂ ਆਰਤੀ ਕਰਨੀ ਸੀ, ਲੇਕਿਨ ਸਾਨੂੰ ਇਸ ਮੌਕਾ ਨਹੀਂ ਮਿਲਿਆ ਕਿ ਦੁਬਾਰਾ ਇਸ ਸਮੇਂ ਵਿੱਚ ਅਸੀਂ ਆਰਤੀ ਕਰ ਸਕੀਏ। ਸੋ ਪਰਮਪਿਤਾ ਪਰਮੇਸ਼ਰ ਨੂੰ ਸਾਰੇ ਇਹ ਦੁਆ ਕਰੋ ਕਿ ਆਉਣ ਵਾਲਾ ਸਮਾਂ ਹੇਮਰਾਜ ਜੀ ਦੇ ਤੇ ਉਹਨਾਂ ਦੀ ਮਿਸਜ ਵਾਸਤੇ ਇਸੇ ਤਰੀਕੇ ਦੇ ਨਾਲ ਆਉਂਦਾ ਰਹੇ। ਹਰ ਸਮੇਂ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਪਰਮਾਤਮਾ ਦੀਆਂ ਖੁਸ਼ੀਆਂ ਇਹਨਾਂ ਨੂੰ ਮਿਲਦੀਆਂ ਰਹਿਣ। ਤੇ ਨਾਲ ਹੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਇਹੋ ਜਿਹੇ ਸੁਭਾਗੇ ਸਮੇਂ ਤੇ ਹੁਣ ਸਤਸੰਗ ਹੋਇਆ ਸੀ। ਸਤਸੰਗ ਜਿਹੜਾ ਹੁੰਦਾ ਹੈ, ਭਜਨ ਜਿਹੜਾ ਹੁੰਦਾ ਹੈ, ਉਹ ਬੜਾ ਸ਼ਾਂਤੀਮਈ ਹੁੰਦਾ ਹੈ, ਲੇਕਿਨ ਉਹ ਸਮਾਂ ਜਿਹੜਾ ਸੀ ਇੱਕ ਘੰਟਾ ਪਹਿਲਾਂ ਪਰਮਪਿਤਾ ਪਰਮੇਸ਼ਰ ਦਾ ਨਾਮ ਲੈ ਕੇ ਆਪਣਾ ਗਾਇਨ ਕਰਕੇ, ਭਜਨ ਗਾਇਨ ਕਰਕੇ ਕੀਤਾ ਹੈ। ਹੁਣ ਵਿਆਹ ਦੀਆਂ ਰਸਮਾਂ ਦੇ ਤਰੀਕੇ ਦੇ ਨਾਲ ਜੋ ਪ੍ਰੋਗਰਾਮ ਹੋਣਾ ਹੈ, ਸਾਜੀ ਆਏ ਹੋਏ ਹਨ। ਆਪ ਜੀ ਨੂੰ ਸਭ ਨੂੰ ਬੇਨਤੀ ਹੈ ਕਿ ਇਹਨਾਂ ਦੀ ਖੁਸ਼ੀ ਵਿੱਚ ਆਪ ਸਭ ਇਕੱਠੇ ਹੋ ਕੇ ਇਸ ਪ੍ਰੋਗਰਾਮ ਨੂੰ ਖੁਸ਼ੀ ਨਾਲ ਮਨਾਓ ਅਤੇ ਪ੍ਰਮਾਤਮਾ ਦਾ ਸ਼ੁਕਰਾਨਾ ਕਰੋ। ਔਰ ਜੈ ਸਾਈ ਰਾਮ, ਜੈ ਸਾਈ।